ਅੱਜ ਸਾਰੀ ਦੁਨੀਆ ਕੰਪਿਊਟਰਾਈਜ਼ਡ, ਕਿੱਥੇ ਪਹੁੰਚ ਰਹੇ ਲੋਕ, ਕੰਪਿਊਟਰ ਵਰਲਡ। ਸਾਡੇ ਆਪਣੇ ਸਕੂਲਾਂ 'ਚ ਦੇਖੋ।
ਸਿੱਖ ਨੈਸ਼ਨਲਿਸਟ ਹੈ?
ਸਵਾਲ ਤੇ ਹੈ, IAS ਅਸੀਂ ਨਹੀਂ ਬਣ ਰਹੇ, ਆਰਮੀ ਅਫਸਰ ਅਸੀਂ ਨਹੀਂ ਬਣ ਰਹੇ, ਜਿਹੜੇ ਦੋ ਚੰਦ ਜ਼ੀ ਤੇ ਦੋਨੋਂ ਟੈਸਟ ਹੁੰਦੇ ਨੇ ਉਹਦੇ 'ਚ ਅਸੀਂ ਨਹੀਂ, ਬਲਕਿ ਸਾਡੇ ਸਿੱਖ ਬੱਚੇ ਹਰ ਗੱਲ 'ਚ ਪਿੱਛੇ ਰਹਿ ਰਹੇ। ਸਾਡੀ ਐਜੂਕੇਸ਼ਨ ਦਾ ਇਹ ਹਾਲ ਹੈ। ਤਾਂ ਅਸੀਂ ਆਪਣਾ ਜਾ ਰਹੇ ਹਾਂ, ਬਸ ਰੋਜ਼ ਲੜਾਈ ਕਰ ਰਹੇ ਹਾਂ, ਰੋਜ਼ ਝਗੜੇ ਕਰ ਰਹੇ ਹਾਂ। ਲੋਕਾਂ ਨੂੰ ਬੱਚੇ ਸਾਡੇ ਆਪ ਹੱਸਦੇ ਆ, ਕੀ ਪੜ੍ਹਦੇ ਹੋਣੇ, ਕੀ ਸਿੱਖਦੇ ਹੋਣੇ ਸਾਡੇ ਸਟੂਡੈਂਟ। ਮੈਂ ਮਾਫ ਕਰਿਓ, ਮੈਂ ਕੋਈ ਨੈਗੇਟਿਵ ਨਾ ਬਹੁਤਾ ਬੋਲ ਜਾਂ ਕਿ ਮੈਂ ਹੀ ਇਸ ਗੱਲ ਦਾ ਦਾਗੀ ਹੋ ਜਾਂ। ਤੁਹਾਡੀ ਚੈਨਲ ਨਾਲ ਇਸ ਕਰਕੇ ਚੰਗਾ ਲੱਗਿਆ ਕਿ ਤੁਸੀਂ ਇੱਕ ਐਂਕਰ ਹੋ ਸਿੱਖਾਂ ਨੂੰ ਐਜੂਕੇਟ ਕਰਨ ਲਈ। ਤੁਸੀਂ ਬੁਲਾ ਲਿਆ ਤੇ ਮੈਂ ਕਿਹਾ ਯਾਰ ਤੁਹਾਡੇ ਰਾਹੀਂ ਜੇ ਕੋਈ ਮੇਰੀ ਅਪੀਲ ਦਾ ਕੋਈ ਅਸਰ ਹੋ ਸਕੇ। ਹੇ ਸੱਚੇ ਪਾਤਸ਼ਾਹ, ਕੌਮ ਨੂੰ ਲੋੜ ਹੈ ਇਸ ਵੇਲੇ ਕਿ ਅਸੀਂ ਦੁਨੀਆ ਪੀਸ ਆਫ ਮਾਈਂਡ ਮੰਗ ਰਹੀ ਹੈ। ਪੀਸ ਆਫ ਮਾਈਂਡ ਸਿਰਫ ਗੁਰੂ ਨਾਨਕ ਦੀ ਬਾਣੀ ਹੈ। ਇਹ ਸਮਝਾਈਏ ਲੋਕਾਂ ਨੂੰ। ਬਾਕੀ ਇਹ ਜਿਹੜੇ ਇਹ ਸੰਦੇਸ਼ ਆ, ਉਹ ਸੰਦੇਸ਼, ਗੁਰੂ ਨਾਨਕ ਮਿਸ਼ਨ ਨੂੰ ਸਿੱਖ ਅਪਣਾਏ ਤੇ ਆਪਣੇ ਬੱਚਿਆਂ ਨੂੰ ਫਿਊਚਰ ਜਿਹੜੇ ਲਈ ਬੈਟਰ ਐਜੂਕੇਟ ਕਰੇ।